ਪਰਮ ਪੂਜਯ ਸਤਿਕਾਰਯੋਗ ਮਾਤਾ ਸ਼ਾਰਦਾ ਮਹੇਸ਼ਵਰੀ ਦੇਵਾ ਜੀ ਦੀ ਹਾਜ਼ਰੀ ਵਿੱਚ ਪੰਤਾਲੀਵਾਂ ਸਾਲਾਨਾ ਭਗਵਤੀ ਜਾਗਰਣ ਮੇਲਾ ਮਈਆ ਦਾ ਬੁੱਧਵਾਰ ਪੰਦਰਾਂ ਅਕਤੂਬਰ ਨੂੰ ਸੁੰਦਰ ਨਗਰ ਅੰਮ੍ਰਿਤਸਰ ਦੇ ਸ਼੍ਰੀ ਵੈਸ਼ਨੋ ਦੇਵੀ ਜੀ ਧਾਮ ਮੰਦਿਰ ਵਿੱਚ ਬਹੁਤ ਧੂਮਧਾਮ ਨਾਲ ਆਯੋਜਿਤ ਕੀਤਾ ਗਿਆ। ਪਰਮ ਸੰਤ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ, ਕੌਂਸਲਰ ਮੋਨਿਕਾ ਸ਼ਰਮਾ ਅਤੇ ਕੌਂਸਲਰ ਸਤੀਸ਼ ਬੱਲੂ ਵਿਸ਼ੇਸ਼ ਮਹਿਮਾਨ ਸਨ। ਪੰਡਿਤ ਨਰਸਿੰਘ ਸ਼ਾਸਤਰੀ ਨੇ ਮੰਤਰਾਂ ਦੇ ਨਾਲ ਦੇਵੀ ਮਾਂ ਦੀ ਪਵਿੱਤਰ ਜੋਤ ਜਗਾਈ। ਵਿਸ਼ਾਲ ਭਗਵਤੀ ਜਾਗਰਣ ਦੌਰਾਨ ਰਾਜਨ ਮਿੰਨੀ ਚੰਚਲ ਨੇ ਦੇਵੀ ਮਾਂ ਦੇ ਮਿੱਠੇ ਤੋਹਫਿਆਂ ਦਾ ਗੁਣਗਾਨ ਕੀਤਾ। ਇਸ ਮੌਕੇ ਤੇ ਸ਼ਰਧਾਲੂਆਂ ਨੇ ਪਰਮ ਪੂਜਯ ਸਤਿਕਾਰਯੋਗ ਮਾਤਾ ਸ਼ਾਰਦਾ ਦੇਵਾ ਜੀ ਤੋਂ ਆਸ਼ੀਰਵਾਦ ਲਿਆ, ਉਹਨਾਂ ਅੱਗੇ ਸਿਰ ਝੁਕਾਇਆ ਅਤੇ ਆਪਣੇ ਪਰਿਵਾਰਾਂ ਦੀ ਭਲਾਈ ਲਈ ਪ੍ਰਾਰਥਨਾ ਕੀਤੀ। ਸ਼ਰਧਾਲੂਆਂ ਵਿੱਚ ਇੱਕ ਨਿਰੰਤਰ ਲੰਗਰ ਵੰਡਿਆ ਗਿਆ। ਇਸ ਮੌਕੇ ਮਹੰਤ ਦਰਸ਼ਨ ਲਾਲ ਟੀਟਾ, ਗਿਰੀਸ਼ ਸ਼ਰਮਾ, ਗੌਰਵ ਕੁਮਾਰ, ਮੋਹਨ ਲਾਲ, ਸੋਹਨ ਲਾਲ, ਦਵਿੰਦਰ ਬਿੱਲੂ, ਸਰਜੂ, ਗੁਰਵਿੰਦਰ ਸਿੰਘ, ਸੁਮਿਤ, ਊਸ਼ਾ, ਸੋਨੂ, ਉਰਮਲ, ਆਰਿਅਨ, ਅਸ਼ੋਕ ਸ਼ਰਮਾ ਸਮੇਤ ਅਨੇਕ ਸ਼ਰਧਾਲੂ ਹਾਜ਼ਰ ਸਨ।
विशाल जागरण पैंतालीसवां मूर्ति स्थापन के उपलक्ष्य में हर साल परम पूजनीय वंदनीय शारदा महेश्वरी माता जी के उत्साह के साथ, जिन्हों के गद्दी नशीन हैं, उनके द्वारा ये स्थापन किया गया था। ये हर साल ये पैंतालीसवां जागरण, परमेश्वर इनको बल और ताकत बख्शिश करे। भगवती माँ इसी तरह मेहर भरिया हाथ रखे। सभी साधुओं को सनातन से उस भगवती माँ के नाम से जोड़ने का इनको मार्ग, बल और ताकत मिले।
ਪੰਤਾਲੀਵਾਂ ਵਿਸ਼ਾਲ ਭਗਵਤੀ ਜਾਗਰਣ ਮੇਲਾ ਸੁੰਦਰ ਨਗਰ ਦੇਵਾਈ ਦੇ ਮੰਦਿਰ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਜਾਗਰਣ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਜਾਗਰਣ ਜਿਹੜਾ ਮੇਲੇ ਦੇ ਰੂਪ 'ਚ ਹੈ। ਬੜੀ ਸੰਗਤ ਬਾਹਰੋਂ ਆਈ ਹੈ, ਸ਼ਹਿਰ ਦੀ ਹੈ, ਸਭ ਸੰਗਤ ਮੁਹੱਲੇ ਵਾਲੇ ਬਹੁਤ ਹੀ ਆਨੰਦ ਲੈ ਰਹੇ ਆ। ਮੇਲੇ ਦੀ ਤਰ੍ਹਾਂ ਇਹਨਾਂ ਨੂੰ ਮਨਾ ਰਹੇ ਆ, ਮਾਂ ਦਾ ਆਸ਼ੀਰਵਾਦ ਲੈ ਰਹੇ ਆ, ਲੰਗਰ ਖਾ ਰਹੇ ਆ ਔਰ ਮਾਂ ਦਾ ਆਸ਼ੀਰਵਾਦ ਲੈ ਕੇ ਔਰ ਨਿਹਾਲ ਹੋ ਰਹੇ ਆ।
और आज पैंतालीसवां जागरण मेला है, जो कि बहुत जोर शोर से मनाया जा रहा है। हर साल हर साल की तरह हर साल बढ़ बढ़ के लोग आते हैं और दूर दूर से संगतें आती है माँ का दर्शन करने के लिए। और आज बुधवार जागरण मेले का दिन है और जो सतीश बिल्ला जी तारा रानी की कथा करेंगे और मिनी चंचल जी जागरण का मंत्र करेंगे।